ਥਾਣਾ ਧਾਰੀਵਾਲ ਐਸਐਚਓ ਦਾ ਚਾਰਜ ਸਬ ਇੰਸਪੈਕਟਰ ਮੈਡਮ ਦੀਪਿਕਾ ਨੇ ਸੰਭਾਲ ਲਿਆ। ਗੁਰਦਾਸਪੁਰ ਐਸਐਸਪੀ ਅਦਿੱਤਿਆ ਜੀ ਦੇ ਆਦੇਸ਼ਾਂ ਤਹਿਤ ਸਬ ਇੰਸਪੈਕਟਰ ਦੀਪਿਕਾ ਨੇ ਅੱਜ ਥਾਣਾ ਧਾਰੀਵਾਲ ਦਾ ਬਤੌਰ ਐਸਐਚਓ ਦਾ ਚਾਰਜ ਸੰਭਾਲ ਲਿਆ। ਇਸ ਮੌਕੇ ਤੇ ਪੱਤਰਕਾਰਾਂ ਦੇ ਨਾਲ ਪਲੇਠੀ ਦੀ ਮੀਟਿੰਗ ਕੀਤੀ, ਜਿਸ ਦੌਰਾਨ ਉਹਨਾਂ ਨੇ ਇਲਾਕੇ ਦੇ ਕਾਨੂੰਨ ਵਿਵਸਥਾ, ਨਸ਼ਿਆਂ ਵਿਰੁੱਧ ਮੁਹਿੰਮ ਅਤੇ ਲੋਕਾਂ ਦੀ ਸੁਰੱਖਿਆ ਨੂੰ ਪਹਿਲ ਦਿੱਤੇ ਜਾਣ ਦੀ ਗੱਲ ਕਹੀ। ਉਹਨਾਂ ਨੇ ਕਿਹਾ ਕਿ ਪੁਲਿਸ ਅਤੇ ਜਨਤਾ ਦੇ ਆਪਸੀ ਸਹਿਯੋਗ ਦੇ ਨਾਲ ਹੀ ਅਪਰਾਧ ਤੇ ਕਾਬੂ ਪਾਇਆ ਜਾ ਸਕਦਾ ਹੈ। ਇਸ ਲਈ ਪੱਤਰਕਾਰਾਂ ਅਤੇ ਆਮ ਲੋਕਾਂ ਤੋਂ ਪੂਰਾ ਸਹਿਯੋਗ ਕਰਨ ਦੀ ਉਮੀਦ ਜਤਾਈ। ਐਸਐਚਓ ਧਾਰੀਵਾਲ ਮੈਡਮ ਦੀਪਿਕਾ ਨੇ ਸਪਸ਼ਟ ਸ਼ਬਦਾਂ ਵਿੱਚ ਨਸ਼ਾ ਤਸਕਰਾਂ ਨੂੰ ਸਖਤ ਚੇਤਾਵਨੀ ਦਿੱਤੀ ਅਤੇ ਨਸ਼ਿਆਂ ਦੇ ਧੰਦੇ ਨਾਲ ਜੁੜੇ ਕਿਸੇ ਵੀ ਵਿਅਕਤੀ ਨੂੰ ਬਖਸ਼ਿਆ ਨਹੀਂ ਜਾਵੇਗਾ। ਇਲਾਕੇ ਵਿੱਚ ਨਸ਼ਾ ਵੇਚਣ ਅਤੇ ਸਪਲਾਈ ਕਰਨ ਜਾਂ ਨੌਜਵਾਨਾਂ ਨੂੰ ਗਲਤ ਰਸਤੇ ਤੇ ਧੱਕਣ ਵਾਲਿਆਂ ਵਿਰੁੱਧ ਸਖਤ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇਗੀ। ਐਸਐਚਓ ਧਾਰੀਵਾਲ ਮੈਡਮ ਦੀਪਿਕਾ ਨੇ ਚਾਈਨਾ ਡੋਰ ਵੇਚਣ ਅਤੇ ਵਰਤਣ ਵਾਲਿਆਂ ਨੂੰ ਵੀ ਸਖਤ ਚੇਤਾਵਨੀ ਦਿੱਤੀ। ਉਹਨਾਂ ਨੇ ਕਿਹਾ ਕਿ ਚਾਈਨਾ ਡੋਰ ਕਾਰਨ ਕਈ ਨਿਰਦੋਸ਼ ਲੋਕਾਂ ਦੀਆਂ ਜਾਨਾਂ ਜਾ ਚੁੱਕੀਆਂ ਹਨ ਅਤੇ ਇਹ ਗੈਰ ਕਾਨੂੰਨੀ ਹੈ। ਜੇ ਕੋਈ ਵੀ ਵਿਅਕਤੀ ਚਾਈਨਾ ਡੋਰ ਵੇਚਦਾ ਜਾਂ ਵਰਤਦਾ ਫੜਿਆ ਗਿਆ ਤਾਂ ਉਸ ਦੇ ਵਿਰੁੱਧ ਸਖਤ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇਗੀ।
ਦੀਆਂ ਹੁਕਮ ਮੁਤਾਬਿਕ ਬਤੌਰ ਐਸਐਚਓ ਧਾਰੀਵਾਲ ਮੈਂ ਚਾਰਜ ਸਾਂਭਿਆ ਤੇ ਮੈਂ ਪਬਲਿਕ ਨੂੰ ਅਪੀਲ ਕਰਦੀ ਹਾਂ ਕਿ ਇਹ ਜੋ ਚੇਅਰ ਹੈ, ਇਹ ਪਬਲਿਕ ਦੇ ਸਹਿਯੋਗ ਨਾਲ ਹੀ ਅੱਗੇ ਚੱਲ ਸਕਣੀ ਆ। ਮੈਂ ਆਪਣੇ ਆਪ ਨੂੰ ਬੜਾ ਲੱਕੀ ਸਮਝਦੀ ਹਾਂ ਕਿ ਮੈਨੂੰ ਧਾਰੀਵਾਲ ਵਾਸੀਆਂ ਦੇ ਕੰਮ ਕਰਨ ਦਾ ਮੌਕਾ ਮਿਲਿਆ ਆ ਤੇ ਇਹਨਾਂ ਦੇ ਮੈਂ ਹਰ ਇੱਕ ਕੰਮ ਤੇ ਖਰੀ ਉਤਰਾਂਗੀ।
ਮੈਡਮ
ਐਕਸਪੀਰੀਅੰਸ ਤੇ ਬੰਦੇ ਦਾ ਅਸੀਂ ਕਾਊਂਟ ਨਹੀਂ ਕਰ ਸਕਦੇ ਤੇ ਇਸ ਤੋਂ ਇਲਾਵਾ ਮੈਂ ਤਿੰਨ ਚਾਰ ਥਾਣੇ 'ਚ ਪਹਿਲਾਂ ਵੀ ਕੰਮ ਕੀਤਾ ਆ ਤੇ ਹੁਣ ਮੈਨੂੰ ਧਾਰੀਵਾਲ ਦਾ ਮੌਕਾ ਮਿਲਿਆ ਕੰਮ ਕਰਨ ਦਾ ਤੇ ਮੈਂ ਦਿਨ ਰਾਤ ਇੱਕ ਕਰਕੇ ਕੰਮ ਕਰਾਂਗੀ।
ਮੈਡਮ
ਉਹ ਰੀਸੈਂਟਲੀ ਜਿੱਦਣ ਮੈਂ ਜੁਆਇਨ ਕੀਤਾ ਸੀ, ਉਦਣ ਹੀ ਉਹ ਟਰੇਸ ਹੋ ਗਿਆ ਸੀ। ਤੇ ਇਸ ਤੋਂ ਇਲਾਵਾ ਮੈਂ ਪਬਲਿਕ ਨੂੰ ਵੀ ਹਦਾਇਤ ਕੀਤੀ ਹੈ ਕਿ ਉਹ ਆਪਣੇ ਜਿਹੜੇ ਦੁਕਾਨ ਹੈ, ਦੁਕਾਨਾਂ ਦੇ ਬਾਹਰ ਆਪਣੇ ਚੌਂਕੀਦਾਰ ਵਗੈਰਾ ਲਗਾਉਣ, ਸੀਸੀਟੀਵੀ ਕੈਮਰੇ ਫੁਟੇਜ ਤਾਂ ਜੋ ਅਸੀਂ ਦੇਖ ਸਕੀਏ, ਕੈਮਰੇ ਲਗਾਉਣ। ਤੇ ਅਸੀਂ ਇੱਕ ਨਾ ਪੈਟਰੋਲਿੰਗ ਪਾਰਟੀ ਨੂੰ ਅਸੀਂ ਮੂਵ ਕਰਵਾਉਂਦੇ ਆ, ਜੋ ਦੁਕਾਨਾਂ ਦੇ ਵਿੱਚ ਉਹ ਕਰੇਗੀ, ਪੈਟਰੋਲਿੰਗ ਕਰੇਗੀ ਔਰ ਮੈਂ ਖੁਦ ਦਿਨ ਰਾਤ ਸਰਗਰਮ ਰਹਿ ਕੇ ਇਹਨਾਂ ਨੂੰ ਨੱਥ ਪਾਵਾਂਗੀ ਚੋਰਾਂ ਨੂੰ।
ਮੈਡਮ
ਇਸ ਸਬੰਧ ਵਿੱਚ ਅਸੀਂ ਚੈਕਿੰਗ ਕਰ ਰਹੇ ਹਾਂ ਦੁਕਾਨਾਂ ਦੀ। ਪਬਲਿਕ ਨੂੰ ਅਪੀਲ ਆ ਕਿ ਉਹ ਆਪਣੇ ਦੁਕਾਨਾਂ ਦੇ ਅੰਦਰ ਜੋ ਚਾਈਨਾ ਡੋਰ ਰੱਖੀ ਹੋਈ ਹੈ, ਉਹਨਾਂ ਨੂੰ ਜਾਂ ਤੇ ਸੁੱਟ ਦੇਣ ਜਾਂ ਉਹਨਾਂ ਨੂੰ ਵਾਪਸ ਕਰ ਆਉਣ, ਕਿਉਂਕਿ ਚਾਈਨਾ ਡੋਰ ਬਿਲਕੁਲ- ਬਿਲਕੁਲ ਵੀ ਵਿਕਰੀ ਨਹੀਂ ਹੋਵੇਗੀ। ਸਰਕਾਰ ਨੇ ਹਦਾਇਤ ਮੁਤਾਬਿਕ ਅਸੀਂ ਚਾਈਨਾ ਡੋਰ ਬਿਲਕੁਲ ਵੀ ਵਿਕਣ ਨਹੀਂ ਦੇਣੀ ਤੇ ਨਾ ਹੀ ਕਿਸੇ ਨੂੰ ਯੂਜ਼ ਕਰਨ ਦੇਣੀ ਆ। ਇਹਨਾਂ ਨੂੰ ਇਹੀ ਕਵਾਂਗੇ ਕਿ ਸਭ ਤੋਂ ਪਹਿਲਾਂ ਆਪਣੀ ਜ਼ਿੰਦਗੀ ਨੂੰ ਸੇਵ ਕਰੋ, ਕਿਉਂਕਿ ਉਹ ਬਹੁਤ ਕੀਮਤੀ ਹੈ। ਉਸ ਤੋਂ ਬਾਅਦ ਬੰਦਾ ਅਦਰ ਕੰਮ ਕਰਦਾ ਹੈ। ਚਾਈਨਾ ਡੋਰ ਦੀ ਵਿਕਰੀ ਤੇ ਪਾਬੰਦੀ ਹੈ ਜੀ, ਤੇ ਇਸ ਕਰਕੇ ਅਪੀਲ ਹੈ ਕਿ ਚਾਈਨਾ ਡੋਰ ਦੀ ਵਰਤੋਂ ਬਿਲਕੁਲ ਨਾ ਕਰੋ।
ਧਾਰੀਵਾਲ
ਸਕੂਲਾਂ ਵਾਲਿਆਂ ਨਾਲ ਅਸੀਂ ਪਹਿਲਾਂ ਵੀ ਮੀਟਿੰਗ ਕੀਤੀਆਂ ਸੀ ਤੇ ਇੱਥੇ ਮੈਂ ਧਾਰੀਵਾਲ 'ਚ ਵੀ ਮੀਟਿੰਗ ਕਰਾਂਗੀ। ਇਸ ਤੋਂ ਇਲਾਵਾ ਕਿ ਸਾਡੇ ਐਸਐਸਪੀ ਸਾਹਿਬ ਦੀ ਹਦਾਇਤ ਮੁਤਾਬਿਕ ਅਸੀਂ ਨਾ ਟੀਮਾਂ ਬਣਾ ਦਿੱਤੀਆਂ ਆ, ਜੋ ਸਕੂਲਾਂ ਦੇ ਬਾਹਰ ਕੰਟੀਨਿਊ ਰਹਿਣਗੀਆਂ ਤੇ ਟ੍ਰੈਫਿਕ ਤੇ ਕੰਟਰੋਲ ਕਰਨਗੀਆਂ ਤੇ ਤਾਂ ਜੋ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ।
ਮੈਡਮ, ਜਿਹੜਾ।